ਜਿਹੜੇ ਮੁੰਡੇ ਨੂੰ ਕੁੜੀ ਪਸੰਦ ਕਰਦੀ ਸੀ, ਉਸੇ ਮੁੰਡੇ ਨੂੰ ਕੁੜੀ ਦੀ ਮਾਂ ਪਸੰਦ ਕਰਦੀ ਸੀ। ਦੋਨਾਂ ਦੇ ਵਿੱਚ ਇੰਨੀ ਜਿੱਦਬਾਜ਼ੀ ਹੋ ਜਾਂਦੀ ਹੈ ਕਿ ਕੁੜੀ ਕਹਿੰਦੀ ਹੈ ਕਿ ਇਹਦੇ ਨਾਲ ਮੈਂ ਵਿਆਹ ਕਰਾਉਣਾ ਤੇ ਮਾਂ ਕਹਿੰਦੀ ਹੈ ਕਿ ਇਹਦੇ ਨਾਲ ਮੈਂ ਵਿਆਹ ਕਰਾਉਣਾ। ਹੁਣ ਜਿੱਦਬਾਜ਼ੀ ਦੇ ਵਿੱਚ ਆ ਕੇ ਇਹ ਉਸ ਮੁੰਡੇ ਨੂੰ ਆਪਣੇ ਘਰੇ ਬੁਲਾਉਂਦੀਆਂ ਸੀ। ਪਹਿਲਾਂ ਉਹਦੇ ਨਾਲ ਮਾਂ ਸੰਬੰਧ ਬਣਾਉਂਦੀ ਸੀ ਤੇ ਫਿਰ ਜਿੱਦ ਦੇ ਵਿੱਚ ਆ ਕੇ ਕੁੜੀ ਆਪਣੀ ਮਾਂ ਦੇ ਸਾਹਮਣੇ ਉਹਦੇ ਨਾਲ ਸੰਬੰਧ ਬਣਾਉਂਦੀ ਸੀ। ਤੇ ਉਸ ਮੁੰਡੇ ਨੂੰ ਪਾਉਣ ਦੇ ਲਈ ਮਾਂ ਤੇ ਧੀ ਦੇ ਵਿੱਚ ਜਿੱਦਬਾਜ਼ੀ ਇੰਨੀ ਵੱਧ ਜਾਂਦੀ ਹੈ ਕਿ ਇੱਕ ਬਹੁਤ ਹੀ ਵੱਡਾ ਕਾਂਡ ਹੋ ਜਾਂਦਾ ਆ। ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ, ਤੁਹਾਡੀ ਰੂਹ ਕੰਬ ਜੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਜਿਹੜੀ ਸੱਚੀ ਘਟਨਾ ਦੀ ਗੱਲ ਕਰਨ ਜਾ ਰਿਹਾ, ਇਹ ਅਬੋਹਰ ਸ਼ਹਿਰ ਦੀ ਹੈ। ਅਬੋਹਰ ਦੀ ਰਹਿਣ ਵਾਲੀ ਅੰਜੂ ਕੰਬੋਜ। ਦੇਖਣ ਦੇ ਵਿੱਚ ਅੰਜੂ ਬਹੁਤ ਹੀ ਜ਼ਿਆਦਾ ਸੋਹਣੀ ਸੀ, ਲੰਬੀ ਲੰਜੀ ਸੀ। ਜਿਹੜਾ ਵੀ ਇਹਨੂੰ ਇੱਕ ਵਾਰ ਦੇਖ ਲੈਂਦਾ, ਉਹ ਦੇਖਦਾ ਹੀ ਰਹਿ ਜਾਂਦਾ। ਜਿਹੜੇ ਮਹੱਲੇ ਦੇ ਵਿੱਚ ਅੰਜੂ ਕੰਬੋਜ ਰਹਿੰਦੀ ਸੀ, ਉੱਥੇ ਇੱਕ ਛੋਟੀ ਜਿਹੀ ਮਨਿਆਰੀ ਦੀ ਦੁਕਾਨ ਸੀ। ਹੁਣ ਇਹ ਕੁੜੀ ਸੀ, ਇਹਨੂੰ ਵੀ ਮੇਕਅਪ ਦਾ ਸ਼ੌਂਕ ਸੀ। ਕਦੇ ਸੁਰਖੀ ਲਿਆਂਦੀ, ਬਿੰਦੀ ਲਿਆਂਦੀ, ਇਹ ਉੱਥੋਂ ਮੇਕਅਪ ਦਾ ਸਮਾਨ ਲੈਣ ਜਾਂਦੀ ਰਹਿੰਦੀ ਸੀ। ਅੰਜੂ ਉਸ ਸਮੇਂ ਬੇਸ਼ੱਕ ਕੁਆਰੀ ਸੀ, ਪਰ ਫਿਰ ਵੀ ਆਪਾਂ ਜਾਣਦੇ ਹਾਂ ਕਿ ਕੁੜੀਆਂ ਨੂੰ ਮੇਕਅਪ ਦਾ ਬਹੁਤ ਸ਼ੌਂਕ ਹੁੰਦਾ ਆ। ਅੰਜੂ ਵੀ ਮੇਕਅਪ ਕਰਦੀ ਰਹਿੰਦੀ ਸੀ, ਸ਼ੀਸ਼ੇ ਵਿੱਚ ਖੁਦ ਨੂੰ ਨਿਹਾਰਦੀ ਰਹਿੰਦੀ ਸੀ। ਹੁਣ ਜਿਹੜੀ ਮਨਿਆਰੀ ਦੀ ਦੁਕਾਨ ਵਾਲਾ ਬੰਦਾ ਸੀ, ਉਹਦਾ ਇੱਕ ਮੁੰਡਾ ਸੀ ਰਵਿੰਦਰ। ਹੁਣ ਉਹਦਾ ਮੁੰਡਾ ਵੀ ਕਦੇ ਕਦਾਈ ਦੁਕਾਨ ਤੇ ਬੈਠਦਾ ਸੀ। ਹੁਣ ਜੋ ਅੰਜੂ ਸੀ, ਇਹਦਾ ਤਾਂ ਅਕਸਰ ਹੀ ਉਸ ਦੁਕਾਨ ਦੇ ਉੱਤੇ ਆਉਣਾ ਜਾਣਾ ਹੁੰਦਾ ਰਹਿੰਦਾ ਸੀ। ਇੱਕ ਦਿਨ ਉੱਥੇ ਰਵਿੰਦਰ ਬੈਠਾ ਹੁੰਦਾ ਤੇ ਅੰਜੂ ਦੁਕਾਨ ਤੇ ਚਲੇ ਜਾਂਦੀ ਹੈ। ਇਹ ਇੱਕ ਦੂਜੇ ਨੂੰ ਦੇਖਦੇ ਨੇ ਤਾਂ ਅੱਖਾਂ ਚਾਰ ਹੋ ਜਾਂਦੀਆਂ। ਦੇਖਦੇ ਹੀ ਦੇਖਦੇ ਇਹਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਪਿਆਰ ਇਹਨਾਂ ਦਾ ਹੁਣ ਚੱਲਦਾ ਰਹਿੰਦਾ ਤੇ ਫਿਰ ਗੱਲ ਆ ਜਾਂਦੀ ਹੈ ਵਿਆਹ ਤੇ, ਤੇ ਫਿਰ ਇਹ ਦੋਨੋਂ ਆਪਸ ਦੇ ਵਿੱਚ ਵਿਆਹ ਵੀ ਕਰਾ ਲੈਂਦੇ ਨੇ। ਵਿਆਹ ਤੋਂ ਬਾਅਦ ਅੰਜੂ ਤੇ ਰਵਿੰਦਰ ਆਪਸ ਦੇ ਵਿੱਚ ਸਲਾਹ ਕਰਦੇ ਨੇ। ਅੰਜੂ ਕਹਿੰਦੀ ਹੈ ਕਿ ਆਪਾਂ ਸ਼ਹਿਰ ਤੋਂ ਕਿਤੇ ਦੂਰ ਰਹਿਣ ਲੱਗਦੇ ਹਾਂ, ਸ਼ਹਿਰ ਦੇ ਵਿੱਚ ਰਹਿਣਾ ਠੀਕ ਨਹੀਂ। ਤਾਂ ਜੋ ਰਵਿੰਦਰ ਹੁੰਦਾ ਆ, ਆਪਣੇ ਪਿਓ ਦੇ ਨਾਲ ਗੱਲ ਕਰਦਾ ਹੈ ਕਿ ਮੇਰਾ ਜੋ ਪ੍ਰਾਪਰਟੀ ਦੇ ਵਿੱਚ ਹਿੱਸਾ ਬਣਦਾ, ਉਹ ਤੁਸੀਂ ਮੈਨੂੰ ਦੇ ਦਿਓ, ਮੈਂ ਆਪਣਾ ਕਿਤੇ ਜਾ ਕੇ ਬਿਜ਼ਨਸ ਸੈੱਟ ਕਰ ਲੂੰ, ਆਪਣਾ ਕੰਮ ਕਾਰ ਕਰ ਲੂੰ। ਰਵਿੰਦਰ ਦੇ ਕਹਿਣ ਤੇ ਉਹਦਾ ਪਿਓ ਉਹਨੂੰ ਉਹਦਾ ਹਿੱਸਾ ਦੇ ਦਿੰਦਾ ਆ। ਤਾਂ ਉਸ ਤੋਂ ਬਾਅਦ ਇਹ ਅਬੋਹਰ ਸ਼ਹਿਰ ਤੋਂ ਦਸ ਪੰਦਰਾਂ ਕਿਲੋਮੀਟਰ ਦੂਰ ਜਾ ਕੇ ਰਹਿਣ ਲੱਗਦੇ ਨੇ ਤੇ ਉੱਥੇ ਹੀ ਇਹ ਆਪਣਾ ਇੱਕ ਛੋਟਾ ਜਿਹਾ ਕਾਰਖਾਨਾ ਟਰੰਕ ਤੇ ਸੰਦੂਕ ਦਾ ਤੇ ਪੇਟੀਆਂ ਬਣਾਉਣ ਦਾ ਖੋਲ ਲੈਂਦੇ ਨੇ। ਇਸ ਤੋਂ ਬਾਅਦ ਸਾਲ ਡੇਢ ਸਾਲ ਲੰਘਦਾ ਤਾਂ ਰਵਿੰਦਰ ਦੇ ਘਰੇ ਇੱਕ ਧੀ ਦਾ ਜਨਮ ਹੁੰਦਾ ਹੈ। ਪਰ ਜਿਹੜਾ ਉਹਨਾਂ ਨੇ ਟਰੰਕ ਪੇਟੀਆਂ ਦਾ ਕੰਮ ਕਰਿਆ ਸੀ, ਉਹ ਕੋਈ ਉਹਨਾਂ ਦਾ ਬਹੁਤਾ ਵਧੀਆ ਨਹੀਂ ਚੱਲ ਰਿਹਾ ਸੀ। ਇਹਦੇ ਨਾਲ ਸਿਰਫ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਸੀ। ਹੁਣ ਅੰਜੂ ਦੀ ਨਿੱਤ ਲੜਾਈ ਰਹਿੰਦੀ ਸੀ ਰਵਿੰਦਰ ਦੇ ਨਾਲ। ਉਹਨੂੰ ਕਹਿੰਦੀ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾ ਕੇ ਫਸ ਗਈ ਹਾਂ, ਤੂੰ ਮੈਨੂੰ ਰੋਲ ਕੇ ਰੱਖ ਦਿੱਤਾ, ਤੂੰ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ, ਮੈਂ ਜੇ ਚਾਹੁੰਦੀ ਕਿਸੇ ਵੀ ਵੱਡੇ ਘਰਾਣੇ ਦੇ ਵਿੱਚ ਵਿਆਹ ਕਰਾ ਸਕਦੀ ਸੀ। ਉਹ ਉਹਨੂੰ ਬਹੁਤ ਤਾਨੇ ਮਾਰਦੀ ਹੈ ਕਿ ਤੇਰੇ ਤੋਂ ਮੇਰੇ ਸ਼ੌਂਕ ਨਹੀਂ ਪੂਰੇ ਕਰ ਹੁੰਦੇ, ਤੂੰ ਇਹ ਨਹੀਂ ਕਰਦਾ, ਤੂੰ ਉਹ ਨਹੀਂ ਕਰਦਾ। ਕਿਉਂਕਿ ਜਿਹੜੀ ਅੰਜੂ ਸੀ, ਉਹ ਕਿਤੇ ਨਾ ਕਿਤੇ ਇੱਕ ਤਕੜੇ ਪਰਿਵਾਰ ਦੇ ਵਿੱਚ ਵਿਆਹ ਕਰਾਉਣਾ ਚਾਹੁੰਦੀ ਸੀ, ਲਗਜ਼ਰੀ ਲਾਈਫ ਜੀਣਾ ਚਾਹੁੰਦੀ ਸੀ। ਇਸ ਤੋਂ ਬਾਅਦ ਹੌਲੀ-ਹੌਲੀ ਜੋ ਰਵਿੰਦਰ ਦਾ ਉਹ ਟਰੰਕ ਪੇਟੀਆਂ ਦਾ ਕੰਮ ਹੁੰਦਾ ਆ, ਉਹ ਵੀ ਹੌਲੀ-ਹੌਲੀ ਬੰਦ ਹੋ ਜਾਂਦਾ ਆ ਕਿਉਂਕਿ ਉਹਦੇ ਵਿੱਚ ਵੀ ਇਹਨੂੰ ਘਾਟਾ ਹੀ ਪੈ ਰਿਹਾ ਸੀ। ਫਿਰ ਇਸ ਤੋਂ ਬਾਅਦ ਰਵਿੰਦਰ ਜੋ ਹੁੰਦਾ, ਉਹ ਕਿਸੇ ਦੇ ਘਰੇ ਗੱਡੀ ਤੇ ਡਰਾਈਵਰੀ ਦਾ ਕੰਮ ਕਰਨ ਲੱਗ ਜਾਂਦਾ ਆ ਤੇ ਇਸੇ ਦਰਮਿਆਨ ਇਹਨਾਂ ਦੇ ਘਰ ਦੇ ਵਿੱਚ ਇੱਕ ਬੇਟਾ ਵੀ ਪੈਦਾ ਹੁੰਦਾ ਹੈ। ਹੁਣ ਡਰਾਈਵਰੀ ਦੇ ਵਿੱਚ ਕਿਹੜਾ ਲੱਖਾਂ ਰੁਪਈਆ ਬਣਨਾ ਸੀ, ਉਹਦੇ ਨਾਲ ਵੀ ਸਿਰਫ ਘਰ ਦਾ ਗੁਜ਼ਾਰਾ ਹੀ ਚੱਲਦਾ ਸੀ। ਪਰ ਜਿਹੜੀ ਉਧਰ ਅੰਜੂ ਸੀ, ਉਹਦੇ ਸ਼ੌਂਕ ਵੱਡੇ ਸੀ। ਇਹ ਹੁਣ ਰੋਜ਼ ਉਹਦੇ ਨਾਲ ਕੰਜਰ ਕਲੇਸ਼ ਕਰਦੀ ਸੀ, ਲੜਾਈ ਝਗੜਾ ਕਰਦੀ ਸੀ ਕਿ ਮੇਰੀ ਤੂੰ ਜ਼ਿੰਦਗੀ ਤਬਾਹ ਕਰਕੇ ਰੱਖਤੀ, ਮੇਰੀ ਤੂੰ ਜ਼ਿੰਦਗੀ ਰੋਲ ਕੇ ਰੱਖ ਦਿੱਤੀ, ਤੇਰੇ ਤੋਂ ਮੇਰੇ ਸ਼ੌਂਕ ਨਹੀਂ ਪੂਰੇ ਹੁੰਦੇ, ਮੈਂ ਤਾਂ ਇੱਕ ਨੰਗ ਨਾਲ ਵਿਆਹ ਕਰਾ ਲਿਆ। ਇਹ ਜੋ ਅੰਜੂ ਦੀਆਂ ਗੱਲਾਂ ਸੀ, ਇਹ ਰਵਿੰਦਰ ਨੂੰ ਰੋਜ਼ਾਨਾ ਹੀ ਸੁਣਨੀਆਂ ਪੈਂਦੀਆਂ ਸੀ। ਹੁਣ ਅੰਜੂ ਦੀਆਂ ਰੋਜ਼ ਇਹ ਗੱਲਾਂ ਸੁਣ ਕੇ ਉਹ ਇੰਨਾ ਜਲੀਲ ਹੋ ਜਾਂਦਾ ਆ, ਇੰਨਾ ਮਜਬੂਰ ਹੋ ਜਾਂਦਾ ਆ ਕਿ ਆਖਰ ਨੂੰ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਆਤਮ ਹੱਤਿਆ ਕਰ ਲੈਂਦਾ। ਜਦੋਂ ਰਵਿੰਦਰ ਆਤਮ ਹੱਤਿਆ ਕਰਦਾ ਆ ਤਾਂ ਉਸ ਸਮੇਂ ਜੋ ਉਹਦੀ ਬੇਟੀ ਸੀ ਦੀਕਸ਼ਾ, ਉਹ ਸੋਲਾਂ ਸਾਲਾਂ ਦੀ ਹੋ ਚੁੱਕੀ ਸੀ ਤੇ ਜਿਹੜਾ ਉਹਦਾ ਬੇਟਾ ਸੀ ਉਹ ਲਗਭਗ ਤੇਰਾਂ ਸਾਲ ਦਾ ਸੀ। ਉਧਰ ਜਿਹੜੀ ਅੰਜੂ ਸੀ, ਉਹਨੂੰ ਆਪਣੇ ਘਰ ਵਾਲੇ ਦੇ ਮਰਨ ਦਾ ਕੋਈ ਵੀ ਗਮ ਨਹੀਂ ਸੀ, ਕੋਈ ਵੀ ਦੁੱਖ ਨਹੀਂ ਸੀ। ਉਹ ਸੋਚਦੀ ਸੀ ਕਿ ਚੰਗਾ ਹੋਇਆ ਇਹ ਗਲੋਂ ਲਹਿ ਗਿਆ, ਹੁਣ ਮੈਂ ਕਿਸੇ ਅਮੀਰ ਬੰਦੇ ਦੇ ਨਾਲ ਵਿਆਹ ਕਰਾਉਂਗੀ ਤੇ ਆਪਣੀ ਜ਼ਿੰਦਗੀ ਐਸ਼ ਨਾਲ ਕੱਢੂੰਗੀ। ਉਸ ਤੋਂ ਬਾਅਦ ਹੁਣ ਥੋੜਾ ਸਮਾਂ ਲੰਘਦਾ ਆ ਤਾਂ ਜਿਹੜੀ ਅੰਜੂ ਹੁੰਦੀ ਹੈ, ਹੁਣ ਇਹਨੂੰ ਇਕੱਲਾਪਣ ਵੱਢ ਵੱਢ ਕੇ ਖਾਣ ਲੱਗਦਾ ਆ, ਇਹ ਦੁਖੀ ਹੋ ਜਾਂਦੀ ਹੈ। ਫਿਰ ਅੰਜੂ ਸੋਚਦੀ ਹੈ ਕਿ ਕਿਉਂ ਨਾ ਮੈਂ ਵਿਆਹ ਕਰਾ ਲਾਂ, ਹਜੇ ਵੀ ਮੈਂ ਸੋਹਣੀ ਸੁਨੱਖੀ ਹਾਂ, ਹਜੇ ਵੀ ਮੇਰਾ ਰੰਗ ਰੂਪ ਪੂਰਾ ਕਾਇਮ ਹੈ। ਐਦਾਂ ਹੀ ਫਿਰ ਇੱਕ ਦਿਨ ਅੰਜੂ ਆਪਣੀ ਧੀ ਦੀਕਸ਼ਾ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਸੋਸ਼ਲ ਮੀਡੀਆ ਚਲਾਉਣਾ ਸਿਖਾ। ਤਾਂ ਦੀਕਸ਼ਾ ਆਪਣੀ ਮਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਅਕਾਊਂਟ ਬਣਾ ਦਿੰਦੀ ਹੈ ਤੇ ਜੋ ਅੰਜੂ ਹੁੰਦੀ ਹੈ ਫਿਰ ਇਹ ਫੇਸਬੁੱਕ ਦੇ ਉੱਤੇ ਨਵੇਂ-ਨਵੇਂ ਮੁੰਡੇ ਲੱਭਣੇ ਸ਼ੁਰੂ ਕਰ ਦਿੰਦੀ ਹੈ। ਅੰਜੂ ਦੇਖਣ ਦੇ ਵਿੱਚ ਕਾਫੀ ਸੋਹਣੀ ਸੁਨੱਖੀ ਸੀ। ਆਪਣੀ ਆਈਡੀ ਦੇ ਉੱਤੇ ਇਹ ਬੜਾ ਤਿਆਰ ਸ਼ਿਆਰ ਹੋ ਕੇ ਮੇਕਅਪ ਕਰਕੇ ਫੋਟੋਆਂ ਖਿਚਵਾਇਆ ਕਰੇ ਤੇ ਫਿਰ ਇਹ ਉਹ ਆਪਣੀ ਆਈਡੀ ਦੇ ਉੱਤੇ ਅਪਲੋਡ ਕਰਿਆ ਕਰੇ। ਤਾਂ ਇਦਾਂ ਹੀ ਅੰਜੂ ਦੇ ਨਾਲ ਫੇਸਬੁੱਕ ਦੇ ਉੱਤੇ ਇੱਕ ਸੋਨੂ ਰਾਜਪੂਤ ਨਾਂ ਦਾ ਮੁੰਡਾ ਜੋ ਦੁਬਈ ਰਹਿੰਦਾ ਹੁੰਦਾ, ਉਹ ਐਡ ਹੋ ਜਾਂਦਾ ਆ। ਸੋਨੂ ਨੇ ਜਦੋਂ ਅੰਜੂ ਦੀਆਂ ਫੋਟੋਆਂ ਦੇਖੀਆਂ ਤਾਂ ਉਹ ਦੇਖਦੇ ਹੀ ਇਹਦੇ ਉੱਤੇ ਫਿਦਾ ਹੋ ਜਾਂਦਾ ਤੇ ਫਿਰ ਇਹਨੂੰ ਉਹ ਮੈਸੇਜ ਕਰਨ ਲੱਗਦਾ। ਪਹਿਲਾਂ ਇਹ ਮੈਸੇਂਜਰ ਤੇ ਇੱਕ ਦੂਜੇ ਦੇ ਨਾਲ ਮੈਸੇਜ ਦੇ ਵਿੱਚ ਗੱਲ ਕਰਦੇ ਨੇ ਤੇ ਫਿਰ ਨੰਬਰ ਐਕਸਚੇਂਜ ਹੋ ਜਾਂਦੇ ਨੇ, ਫਿਰ ਫੋਨ ਤੇ ਇਹਨਾਂ ਦੀ ਗੱਲਬਾਤ ਹੋਣ ਲੱਗਦੀ ਹੈ। ਜਿਹੜਾ ਸੋਨੂ ਰਾਜਪੂਤ ਸੀ, ਵੈਸੇ ਉਹ ਦੁਬਈ ਦੇ ਵਿੱਚ ਰਹਿੰਦਾ ਸੀ, ਪਰ ਉਹਦਾ ਜੋ ਪਿਛੋਕੜ ਸੀ ਉਹ ਹਰਿਆਣੇ ਦਾ ਸੀ, ਉਹ ਰੇਵਾੜੀ ਦਾ ਸੀ। ਸੋਨੂ ਤਾਂ ਅੰਜੂ ਦੇ ਨਾਲ ਸਿਰਫ ਆਪਣਾ ਇੱਕ ਟਾਈਮ ਪਾਸ ਕਰ ਰਿਹਾ ਸੀ, ਉਹ ਇਹਦੇ ਨਾਲ ਕੋਈ ਵਿਆਹ ਥੋੜੀ ਕਰਾਉਣਾ ਚਾਹੁੰਦਾ ਸੀ। ਇੱਧਰ ਅੰਜੂ ਨੂੰ ਇਹ ਸੀ ਕਿ ਤਕੜੀ ਸਾਮੀ ਮੇਰੇ ਹੱਥ ਲੱਗੀ ਹੈ, ਮੈਂ ਇਹਦੇ ਨਾਲ ਵਿਆਹ ਕਰਾ ਲੂੰ ਤੇ ਮੈਂ ਇਹਦੇ ਨਾਲ ਫਿਰ ਦੁਬਈ ਚਲੇ ਜਾਊਂ ਤੇ ਉੱਥੇ ਜਾ ਕੇ ਐਸ਼ ਕਰੂੰਗੀ। ਐਦਾਂ ਛੇ ਮਹੀਨੇ ਇਹਨਾਂ ਦੀ ਗੱਲਬਾਤ ਚੱਲਦੀ ਰਹਿੰਦੀ ਹੈ। ਇੱਕ ਦਿਨ ਗੱਲ ਕਰਦੇ ਕਰਦੇ ਅੰਜੂ ਸੋਨੂ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਤੋਂ ਇੱਕ ਗੱਲ ਲੁਕਾਈ ਸੀ। ਉਹ ਗੱਲ ਇਹ ਸੀ ਕਿ ਮੈਂ ਪਹਿਲਾਂ ਵਿਧਵਾ ਹੋ ਚੁੱਕੀ ਹਾਂ ਤੇ ਮੇਰੇ ਦੋ ਬੱਚੇ ਨੇ, ਇੱਕ ਮੇਰਾ ਬੇਟਾ ਤੇ ਇੱਕ ਮੇਰੀ ਬੇਟੀ ਹੈ, ਤੇ ਜੇਕਰ ਤੂੰ ਮੇਰੇ ਨਾਲ ਵਿਆਹ ਕਰਾਉਣਾ ਆ ਤਾਂ ਤੈਨੂੰ ਉਹ ਵੀ ਨਾਲ ਹੀ ਅਪਣਾਉਣੇ ਪੈਣਗੇ। ਸੋਨੂ ਰਾਜਪੂਤ ਕਹਿੰਦਾ ਹੈ ਕਿ ਇਹਦੇ ਵਿੱਚ ਕੀ ਗੱਲ ਹੈ, ਜਦ ਮੈਂ ਤੇਰੇ ਨਾਲ ਵਿਆਹ ਕਰਾ ਲਿਆ ਤਾਂ ਆਪਾਂ ਹੋਰ ਬੱਚਾ ਨਹੀਂ ਪੈਦਾ ਕਰਾਂਗੇ, ਮੈਂ ਉਹੀ ਬੱਚੇ ਅਪਣਾ ਲੂੰਗਾ। ਅਸਲ ਦੇ ਵਿੱਚ ਜੋ ਸੋਨੂ ਰਾਜਪੂਤ ਸੀ ਉਹ ਅੰਜੂ ਨੂੰ ਆਪਣੇ ਜਾਲ ਵਿੱਚ ਫਸਾ ਰਿਹਾ ਸੀ, ਸਿਰਫ ਆਪਣੀ ਹਵਸ ਪੂਰੀ ਕਰਨ ਲਈ, ਆਪਣੇ ਮਜ਼ੇ ਲੈਣ ਲਈ। ਅੱਠ ਨੌ ਮਹੀਨੇ ਇਹਨਾਂ ਦੇ ਵਿੱਚ ਇਹ ਸਭ ਕੁਝ ਚੱਲਦਾ ਰਹਿੰਦਾ, ਗੱਲਬਾਤ ਚੱਲਦੀ ਰਹਿੰਦੀ ਆ। ਉਹ ਤੋਂ ਬਾਅਦ ਜੋ ਸੋਨੂ ਰਾਜਪੂਤ ਹੁੰਦਾ ਉਹ ਦੁਬਈ ਤੋਂ ਇੰਡੀਆ ਆਉਂਦਾ ਆ, ਆਪਣੇ ਪਿੰਡ ਹਰਿਆਣਾ ਰੇਵਾੜੀ ਦੇ ਵਿੱਚ ਪਹੁੰਚ ਜਾਂਦਾ ਆ। ਉੱਥੇ ਉਹ ਆਪਣੇ ਘਰਦਿਆਂ ਨੂੰ ਝੂਠ ਮਾਰਦਾ ਹੈ ਕਿ ਮੈਂ ਕਿਸੇ ਕੰਮ ਦੇ ਲਈ ਪੰਦਰਾਂ ਦਿਨ ਦੇ ਲਈ ਦਿੱਲੀ ਜਾ ਰਿਹਾ ਹਾਂ।
ਘਰੋਂ ਨਿਕਲਦਾ, ਟ੍ਰੇਨ ਫੜਦਾ ਤੇ ਉਹ ਸਿੱਧਾ ਅਬੋਹਰ ਪਹੁੰਚ ਜਾਂਦਾ ਆ ਅੰਜੂ ਦੇ ਘਰੇ। ਸੋਨੂ ਤੇ ਅੰਜੂ ਬੈਠ ਕੇ ਗੱਲਬਾਤ ਕਰਦੇ ਨੇ, ਰੋਟੀ ਪਾਣੀ ਖਾਂਦੇ ਨੇ। ਜਦ ਨੂੰ ਦੁਪਹਿਰ ਹੋ ਜਾਂਦੀ ਹੈ ਤੇ ਅੰਜੂ ਦੇ ਬੱਚੇ ਵੀ ਸਕੂਲ ਤੋਂ ਘਰ ਆ ਜਾਂਦੇ ਨੇ। ਸੋਨੂ ਦੇਖਦਾ ਆ ਕਿ ਇਹਦੇ ਤਾਂ ਬੱਚੇ ਹੀ ਕਾਫੀ ਵੱਡੇ ਨੇ, ਪਰ ਫੇਰ ਵੀ ਜੋ ਅੰਜੂ ਆ ਦੇਖਣ ਦੇ ਵਿੱਚ ਫਿੱਟ ਹੈ, ਕਾਫੀ ਸੋਹਣੀ ਹੈ। ਹੁਣ ਰਾਤ ਪੈ ਜਾਂਦੀ ਹੈ ਤੇ ਰਾਤ ਨੂੰ ਜੋ ਸੋਨੂ ਹੁੰਦਾ ਆ ਉਹ ਆਪਣੀ ਹਵਸ ਪੂਰੀ ਕਰਦਾ ਆ ਅੰਜੂ ਕੰਬੋਜ ਦੇ ਨਾਲ। ਚਾਰ ਪੰਜ ਦਿਨ ਉਹ ਅੰਜੂ ਕੰਬੋਜ ਦੇ ਨਾਲ ਇਹ ਸਾਰਾ ਕੁਝ ਕਰਦਾ ਰਹਿੰਦਾ ਹੈ। ਪਰ ਹੌਲੀ-ਹੌਲੀ ਸੋਨੂ ਰਾਜਪੂਤ ਦੇ ਮਨ ਦੇ ਵਿੱਚ ਇੱਕ ਖੋਟ ਆ ਜਾਂਦੀ ਹੈ। ਉਹ ਸੋਚਦਾ ਆ ਕਿ ਕਿਉਂ ਨਾ ਮੈਂ ਦੀਕਸ਼ਾ ਨੂੰ ਆਪਣੇ ਜਾਲ ਦੇ ਵਿੱਚ ਫਸਾ ਲਾਂ, ਜਾਣੀ ਕਿ ਅੰਜੂ ਦੀ ਧੀ ਨੂੰ, ਤੇ ਮੈਂ ਦੀਕਸ਼ਾ ਦੇ ਨਾਲ ਵਿਆਹ ਕਰਾ ਲੂੰਗਾ ਕਿਉਂਕਿ ਉਹ ਦੇਖਣ ਦੇ ਵਿੱਚ ਆਪਣੀ ਮਾਂ ਤੋਂ ਵੀ ਸੋਹਣੀ ਹੈ। ਇੱਕ ਹਫ਼ਤਾ ਹੋ ਜਾਂਦਾ ਹੈ ਸੋਨੂ ਰਾਜਪੂਤ ਨੂੰ ਇਹਨਾਂ ਦੇ ਘਰ ਦੇ ਵਿੱਚ ਰਹਿੰਦੇ ਆ ਤੇ ਜਿਹੜੇ ਬੱਚੇ ਹੁੰਦੇ ਨੇ ਉਹ ਵੀ ਉਹਦੇ ਨਾਲ ਨਾਰਮਲੀ ਵਧੀਆ ਗੱਲਬਾਤ ਕਰਨ ਲੱਗ ਜਾਂਦੇ ਨੇ। ਹੁਣ ਜਦੋਂ ਅੰਜੂ ਕਿਤੇ ਸਾਈਡ ਤੇ ਆਸੇ-ਪਾਸੇ ਹੋਇਆ ਕਰੇ ਤਾਂ ਜੋ ਸੋਨੂ ਸੀ ਉਹ ਦੀਕਸ਼ਾ ਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦਾ ਆ। ਉਹ ਉਹਨੂੰ ਕਹਿੰਦਾ ਆ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੈਨੂੰ ਮੈਂ ਬਹੁਤ ਪਸੰਦ ਕਰਦਾ, ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ ਤੇ ਤੈਨੂੰ ਮੈਂ ਬਾਹਰ ਆਪਣੇ ਨਾਲ ਦੁਬਈ ਲੈ ਜਾਊਂਗਾ, ਉੱਥੇ ਤੂੰ ਐਸ਼ ਕਰੇਂਗੀ, ਰਾਣੀਆਂ ਵਾਲੀ ਜ਼ਿੰਦਗੀ ਬਤੀਤ ਕਰੇਂਗੀ। ਜਿਹੜੀ ਅੰਜੂ ਦੀ ਕੁੜੀ ਦੀਕਸ਼ਾ ਸੀ ਉਹਨੇ ਵੀ ਆਪਣੇ ਘਰ ਦੇ ਵਿੱਚ ਸ਼ੁਰੂ ਤੋਂ ਹੀ ਗਰੀਬੀ ਦੇਖੀ ਸੀ, ਉਹਦੇ ਵੀ ਆਪਣੀ ਮਾਂ ਦੇ ਵਾਂਗੂ ਹੀ ਸ਼ੌਂਕ ਵੱਡੇ ਸੀ। ਹੁਣ ਦੀਕਸ਼ਾ ਨੂੰ ਵੀ ਐ ਸੀ ਕਿ ਮੇਰਾ ਵਿਆਹ ਕਿਸੇ ਚੰਗੇ ਘਰ ਦੇ ਵਿੱਚ ਹੋਵੇ, ਅਮੀਰ ਘਰ ਦੇ ਵਿੱਚ ਹੋਵੇ। ਹੁਣ ਦੀਕਸ਼ਾ ਸੋਨੂ ਨੂੰ ਕਹਿੰਦੀ ਹੈ ਕਿ ਤੂੰ ਤਾਂ ਰਾਤ ਨੂੰ ਮੇਰੀ ਮਾਂ ਦੇ ਨਾਲ ਸੌਂ ਜਾਂਦਾ, ਉਹਦੇ ਨਾਲ ਸਾਰਾ ਕੁਝ ਕਰਦਾ ਆ, ਤੂੰ ਤਾਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ। ਤਾਂ ਸੋਨੂ ਰਾਜਪੂਤ ਦੀਕਸ਼ਾ ਨੂੰ ਕਹਿੰਦਾ ਆ ਕਿ ਮੈਂ ਤੇਰੀ ਮਾਂ ਦੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ, ਮੈਂ ਤਾਂ ਉਹਦੇ ਨਾਲ ਸਿਰਫ ਟਾਈਮ ਪਾਸ ਕਰ ਰਿਹਾ, ਉਹ ਮੇਰਾ ਖਹਿੜਾ ਨਹੀਂ ਛੱਡ ਰਹੀ, ਪਰ ਮੈਂ ਤੈਨੂੰ ਦਿਲੋਂ ਪਿਆਰ ਕਰਦਾ ਆ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਤੈਨੂੰ ਬਾਹਰ ਆਪਣੇ ਨਾਲ ਦੁਬਈ ਲੈ ਕੇ ਜਾਣਾ ਚਾਹੁੰਦਾ। ਮਤਲਬ ਕਿ ਸੋਨੂ ਰਾਜਪੂਤ ਦੀਕਸ਼ਾ ਨੂੰ ਆਪਣੀਆਂ ਇਹ ਮਿੱਠੀਆਂ ਮਿੱਠੀਆਂ ਗੱਲਾਂ ਸੁਣਾ ਕੇ ਉਹਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਂਦਾ ਹੈ। ਹੁਣ ਇਹ ਸਾਰੀਆਂ ਗੱਲਾਂ ਸੁਣ ਕੇ ਜੋ ਦੀਕਸ਼ਾ ਹੁੰਦੀ ਹੈ ਉਹ ਸੋਨੂ ਰਾਜਪੂਤ ਦੀ ਗੱਲ ਮੰਨ ਲੈਂਦੀ ਹੈ, ਉਹਦੇ ਨਾਲ ਸਹਿਮਤ ਹੋ ਜਾਂਦੀ ਹੈ ਤੇ ਫਿਰ ਉਹ ਵੀ ਆਪਣੇ ਮਾਂ ਦੇ ਵਾਂਗੂ ਸੋਨੂ ਦੇ ਨਾਲ ਸਾਰੀਆਂ ਹੱਦਾਂ ਪਾਰ ਕਰਦੀ ਹੈ। ਹੁਣ ਇੱਕ ਪਾਸੇ ਤਾਂ ਮਾਂ ਉਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ ਤੇ ਉਹਦੀ ਧੀ ਵੀ ਉਸ ਮੁੰਡੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਹੈ, ਤੇ ਇੱਥੇ ਦੋਨਾਂ ਦੇ ਮਨ ਦੇ ਵਿੱਚ ਇੱਕ ਹੀ ਲਾਲਚ ਹੁੰਦਾ ਆ ਕਿ ਅਸੀਂ ਵਿਆਹ ਕਰਾ ਕੇ ਦੁਬਈ ਜਾਵਾਂਗੀਆਂ ਤੇ ਉੱਥੇ ਜਾ ਕੇ ਐਸ਼ ਕਰਾਂਗੀਆਂ। ਇੱਕ ਹਫ਼ਤਾ ਇਹਨਾਂ ਦੇ ਘਰ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਰਹਿੰਦਾ ਆ। ਹੁਣ ਜੋ ਅੰਜੂ ਹੁੰਦੀ ਆ ਉਹਨੂੰ ਇਹ ਪਤਾ ਲੱਗ ਜਾਂਦਾ ਆ ਕਿ ਮੇਰੀ ਜੋ ਕੁੜੀ ਦੀਕਸ਼ਾ ਆ ਉਹ ਕਿਤੇ ਨਾ ਕਿਤੇ ਸੋਨੂ ਦੇ ਨਾਲ ਗਲਤ ਹੈ। ਮਾਵਾਂ ਧੀਆਂ ਦੇ ਵਿੱਚ ਲੜਾਈ ਹੋ ਜਾਂਦੀ ਹੈ। ਅੰਜੂ ਦੀਕਸ਼ਾ ਨੂੰ ਕਹਿੰਦੀ ਹੈ ਕਿ ਇਹ ਤੇਰਾ ਹੋਣ ਵਾਲਾ ਪਿਓ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਅੱਗੇ ਦੀਕਸ਼ਾ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹ ਕੋਈ ਤੇਰੇ ਵਿਆਹ ਕਰਾਉਣ ਦੀ ਉਮਰ ਹੈ, ਤੂੰ ਹੁਣ ਬੁੱਢੀ ਹੋ ਚੁੱਕੀ ਹੈ, ਤੈਨੂੰ ਹਜੇ ਸ਼ਰਮ ਆਉਣੀ ਚਾਹੀਦੀ ਹੈ, ਇਹ ਮੇਰਾ ਪਿਆਰ ਹੈ ਤੇ ਮੈਂ ਇਹਦੇ ਨਾਲ ਵਿਆਹ ਕਰਾ ਕੇ ਦੁਬਈ ਜਾਣਾ। ਹੁਣ ਮਾਵਾਂ ਧੀਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਨਿੱਤ ਕਲੇਸ਼ ਰਹਿੰਦਾ ਆ। ਇਸੇ ਗੱਲ ਨੂੰ ਲੈ ਕੇ ਜੋ ਦੀਕਸ਼ਾ ਹੁੰਦੀ ਹੈ ਉਹ ਇੱਕ ਦਿਨ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦੀ ਹੈ, ਜ਼ਿਆਦਾ ਨੀਂਦ ਦੀਆਂ ਗੋਲੀਆਂ ਖਾ ਲੈਂਦੀ ਹੈ, ਪਰ ਫਿਰ ਉਹ ਬਚ ਜਾਂਦੀ ਹੈ। ਇਸ ਤੋਂ ਬਾਅਦ ਦੋ ਦਿਨ ਲੰਘਦੇ ਨੇ ਤਾਂ ਫਿਰ ਮਾਵਾਂ ਧੀਆਂ ਦੇ ਵਿੱਚ ਰਾਤ ਨੂੰ ਬਹੁਤ ਜ਼ਿਆਦਾ ਲੜਾਈ ਝਗੜਾ ਹੁੰਦਾ। ਕਾਰਨ ਉਹੀ ਹੁੰਦਾ ਆ ਕਿ ਮੈਂ ਸੋਨੂ ਦੇ ਨਾਲ ਵਿਆਹ ਕਰਾਉਣਾ ਤੇ ਦੁਬਈ ਜਾਣਾ ਆ। ਸੋਨੂ ਦੂਸਰੇ ਕਮਰੇ ਦੇ ਵਿੱਚ ਸੁੱਤਾ ਪਿਆ ਹੁੰਦਾ ਹੈ, ਮਾਵਾਂ ਧੀਆਂ ਲੜ ਪੈਂਦੀਆਂ ਨੇ ਤੇ ਅੰਜੂ ਜੋ ਹੁੰਦੀ ਹੈ ਉਹ ਦੀਕਸ਼ਾ ਦੇ ਵਾਲ ਫੜਦੀ ਹੈ ਤੇ ਜ਼ੋਰ ਦੀ ਘੁਮਾ ਕੇ ਉਹਨੂੰ ਥੱਲੇ ਸੁੱਟ ਦਿੰਦੀ ਹੈ।
ਤੇ ਫਿਰ ਉਹਦੀ ਛਾਤੀ ਦੇ ਉੱਤੇ ਬੈਠ ਜਾਂਦੀ ਹੈ ਤੇ ਉਹਦਾ ਗਲਾ ਘੁੱਟ ਦਿੰਦੀ ਹੈ। ਦੀਕਸ਼ਾ ਆਪਣੀ ਦੱਬੀ ਆਵਾਜ਼ ਦੇ ਵਿੱਚ ਚੀਕਾਂ ਮਾਰ ਰਹੀ ਹੁੰਦੀ ਹੈ, ਪਰ ਕਿਸੇ ਨੂੰ ਨਹੀਂ ਸੁਣਦਾ। ਤਾਂ ਅਚਾਨਕ ਹੀ ਸੋਨੂ ਦੇ ਕੰਨਾਂ ਦੇ ਵਿੱਚ ਉਹ ਆਵਾਜ਼ ਪੈਂਦੀ ਹੈ ਤੇ ਸੋਨੂ ਉੱਠ ਕੇ ਉੱਥੇ ਆਉਂਦਾ ਹੈ। ਸੋਨੂ ਇਹ ਸਭ ਦੇਖ ਕੇ ਘਬਰਾ ਜਾਂਦਾ ਹੈ ਤੇ ਉਹਦੇ ਦਿਮਾਗ ਨੂੰ ਜੋ ਇਸ਼ਕ ਦਾ ਭੂਤ ਚੜਿਆ ਸੀ ਉਹ ਉਤਰ ਜਾਂਦਾ ਤੇ ਉਹਨੂੰ ਕਹਿੰਦਾ ਹੈ ਕਿ ਤੂੰ ਇਹ ਕੀ ਕਰਤਾ, ਹੁਣ ਆਪਾਂ ਕੀ ਕਰਾਂਗੇ? ਤੇ ਫਿਰ ਉਹ ਭੱਜਣ ਦੀ ਕੋਸ਼ਿਸ਼ ਕਰਦਾ ਆ। ਤਾਂ ਅੰਜੂ ਕੰਬੋਜ ਉਹਨੂੰ ਕਹਿੰਦੀ ਹੈ ਕਿ ਇਹ ਸਭ ਕੁਝ ਮੈਂ ਤੇਰੇ ਕਰਕੇ ਕੀਤਾ, ਤੈਨੂੰ ਪਾਉਣ ਖਾਤਰ ਕੀਤਾ, ਤੇ ਜੇ ਤੂੰ ਇੱਥੋਂ ਹੁਣ ਭੱਜਿਆ ਤਾਂ ਮੈਂ ਪੁਲਿਸ ਵਾਲਿਆਂ ਕੋਲ ਜਾ ਕੇ ਇਹੀ ਗੱਲ ਕਹੂੰਗੀ ਕਿ ਮੇਰੀ ਧੀ ਦਾ ਕਾਤਲ ਇਹ ਬੰਦਾ ਆ, ਤੂੰ ਹੁਣ ਇਸ ਲਾਸ਼ ਨੂੰ ਟਿਕਾਣੇ ਲਾਉਣ ਬਾਰੇ ਸੋਚ। ਤਾਂ ਉਸ ਤੋਂ ਬਾਅਦ ਇਹ ਦੋਨੇ ਕੀ ਕਰਦੇ ਨੇ ਕਿ ਲਾਸ਼ ਨੂੰ ਚੱਕਦੇ ਨੇ ਤੇ ਪੱਖੇ ਨਾਲ ਲਟਕਾ ਦਿੰਦੇ ਨੇ। ਇੱਕ ਘੰਟਾ ਲਾਸ਼ ਉੱਥੇ ਲਟਕਦੀ ਰਹਿੰਦੀ ਹੈ ਤੇ ਫਿਰ ਉਹਨੂੰ ਇਹ ਥੱਲੇ ਲਾਹ ਲੈਂਦੇ ਨੇ ਤੇ ਫਿਰ ਸੱਚੇ ਹੋਣ ਦੇ ਲਈ ਇਹ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਨੇ। ਪੁਲਿਸ ਵਾਲੇ ਉੱਥੇ ਆ ਕੇ ਮੌਕਾ ਦੇਖਦੇ ਨੇ ਤੇ ਫਿਰ ਅੰਜੂ ਨੂੰ ਪੁੱਛਦੇ ਨੇ ਕਿ ਕੀ ਗੱਲ ਹੋਈ ਸੀ। ਤਾਂ ਅੰਜੂ ਕਹਿੰਦੀ ਹੈ ਕਿ ਮੈਂ ਬਾਹਰ ਕਿਸੇ ਕੰਮ ਦੇ ਲਈ ਗਈ ਹੋਈ ਸੀ, ਇਹ ਸਾਡੇ ਘਰੇ ਰਿਸ਼ਤੇਦਾਰ ਆਇਆ ਹੋਇਆ ਆ ਤੇ ਸਾਡੇ ਪਿੱਛੋਂ ਮੇਰੀ ਕੁੜੀ ਨੇ ਪੱਖੇ ਨਾਲ ਫਾਹਾ ਲੈ ਲਿਆ। ਤਾਂ ਪੁਲਿਸ ਵਾਲੇ ਪੁੱਛਦੇ ਨੇ ਕਿ ਇਹਨੂੰ ਥੱਲੇ ਤਾਰਿਆ ਕਿਹਨੇ? ਤਾਂ ਅੰਜੂ ਕੰਬੋਜ ਕਾਹਲੀ ਕਾਹਲੀ ਦੇ ਵਿੱਚ ਕਹਿ ਦਿੰਦੀ ਹੈ ਕਿ ਮੇਰੇ ਬੇਟੇ ਨੇ ਹੀ ਇਹਨੂੰ ਤਾਰਿਆ। ਤਾਂ ਪੁਲਿਸ ਵਾਲਿਆਂ ਨੇ ਅੰਜੂ ਦੇ ਬੇਟੇ ਵੱਲ ਦੇਖਿਆ ਤਾਂ ਉਹ ਵੀ ਸੋਚੀਂ ਪੈ ਗਏ ਕਿ ਇੱਕ ਸਤਾਰਾਂ ਅਠਾਰਾਂ ਸਾਲ ਦੀ ਕੁੜੀ ਜਿਹਨੇ ਪੱਖੇ ਦੇ ਨਾਲ ਫਾਹਾ ਲੈ ਲਿਆ ਆ, ਉਹਨੂੰ ਇੱਕ ਤੇਰਾਂ ਸਾਲ ਦਾ ਮੁੰਡਾ ਕਿਵੇਂ ਥੱਲੇ ਲਾਹ ਸਕਦਾ ਹੈ, ਉਹ ਵੀ ਇਕੱਲਾ। ਤੇ ਫਿਰ ਕੀ ਗੱਲ ਹੁੰਦੀ ਹੈ ਕਿ ਜਿਹੜੀ ਦੀਕਸ਼ਾ ਸੀ ਉਹਨੇ ਆਪਣੇ ਹੱਥ ਦੇ ਉੱਤੇ ਪੈਨ ਦੇ ਨਾਲ ਇੱਕ ਨਾਮ ਲਿਖਿਆ ਹੋਇਆ ਸੀ ਤੇ ਉਹ ਨਾਮ ਸੀਗਾ ਸੋਨੂ ਰਾਜਪੂਤ ਦਾ, ਤੇ ਨਾਮ ਦੇ ਥੱਲੇ ਲਿਖਿਆ ਹੋਇਆ ਸੀ ਆਈ ਲਵ you. Anju ਤੇ ਸੋਨੂ ਨੇ ਇੱਕ ਸੁਸਾਈਡ ਨੋਟ ਵੀ ਆਪਣੇ ਕੋਲੇ ਬਣਾ ਕੇ ਲਿਖਿਆ ਹੋਇਆ ਸੀ ਜੋ ਇਹਨਾਂ ਨੇ ਉੱਥੇ ਰੱਖਤਾ ਸੀ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਕਮਰੇ ਦੀ ਛਾਣਬੀਣ ਕੀਤੀ, ਜਾਂਚ ਪੜਤਾਲ ਕੀਤੀ ਤਾਂ ਉਹਨਾਂ ਦੇ ਹੱਥ ਉਹ ਸੁਸਾਈਡ ਨੋਟ ਵੀ ਲੱਗ ਜਾਂਦਾ ਆ ਤੇ ਜੋ ਦੀਕਸ਼ਾ ਦੇ ਹੱਥ ਦੇ ਉੱਤੇ ਲਿਖਿਆ ਹੁੰਦਾ ਆ ਸੋਨੂ ਰਾਜਪੂਤ ਆਈ ਲਵ you, ਉਹ ਉਹ ਵੀ ਦੇਖ ਲੈਂਦੇ ਨੇ। ਪੁਲਿਸ ਵਾਲੇ ਜਦੋਂ ਸੁਸਾਈਡ ਨੋਟ ਪੜ੍ਹਦੇ ਨੇ ਤਾਂ ਉਹਦੇ ਵਿੱਚ ਉਹਨੇ ਲਿਖਿਆ ਹੋਇਆ ਸੀ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਹੀ ਆਪਣੇ ਆਪ ਨੂੰ ਖਤਮ ਕਰ ਰਹੀ ਹਾਂ ਕਿਉਂਕਿ ਇਸ ਘਰ ਦੇ ਵਿੱਚ ਮੇਰੇ ਸ਼ੌਂਕ ਨਹੀਂ ਪੂਰੇ ਹੋ ਰਹੇ। ਉਸ ਤੋਂ ਬਾਅਦ ਪੁਲਿਸ ਵਾਲੇ ਇਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਇਹਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਅੰਜੂ ਤੋਂ ਪੁੱਛਗਿੱਛ ਕਰਦੇ ਨੇ ਕਿ ਸੋਨੂ ਰਾਜਪੂਤ ਕੌਣ ਹੈ। ਇਹ ਸੁਣ ਕੇ ਅੰਜੂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਫਿਰ ਇਹ ਉਹਨਾਂ ਨੂੰ ਦੱਸ ਦਿੰਦੀ ਹੈ ਕਿ ਹਾਂ, ਸੋਨੂ ਰਾਜਪੂਤ ਇਹ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਸੋਨੂ ਰਾਜਪੂਤ ਨੂੰ ਚੱਕਦੇ ਨੇ ਤੇ ਉਹਨੂੰ ਵੀ ਥਾਣੇ ਲੈ ਜਾਂਦੇ ਨੇ। ਇੱਥੇ ਪੁਲਿਸ ਵਾਲੇ ਨੂੰ ਸ਼ੱਕ ਹੁੰਦਾ ਆ ਕਿ ਕੁੜੀ ਨੇ ਆਤਮ ਹੱਤਿਆ ਨਹੀਂ ਕੀਤੀ। ਮੁੜ ਕੇ ਇਹ ਪੁਲਿਸ ਵਾਲੇ ਕੀ ਕਰਦੇ ਨੇ ਕਿ ਜੋ ਉਹ ਸੁਸਾਈਡ ਨੋਟ ਦੇ ਵਿੱਚ ਰਾਈਟਿੰਗ ਹੁੰਦੀ ਹੈ ਤੇ ਜੋ ਦੀਕਸ਼ਾ ਦੀਆਂ ਸਕੂਲ ਦੀਆਂ ਕਾਪੀਆਂ ਹੁੰਦੀਆਂ ਨੇ, ਉਹ ਦੋਨੇ ਹੈਂਡ ਰਾਈਟਿੰਗਸ ਨੂੰ ਮਿਲਾਇਆ ਜਾਂਦਾ ਆ, ਪਰ ਇਹ ਦੋਨੋਂ ਹੈਂਡ ਰਾਈਟਿੰਗ ਨਹੀਂ ਮੇਲ ਖਾ ਰਹੀਆਂ ਹੁੰਦੀਆਂ। ਜਿਹੜਾ ਦੀਕਸ਼ਾ ਦੇ ਹੱਥ ਦੇ ਉੱਤੇ ਆਈ ਲਵ you Sonu Rajput ਲਿਖਿਆ ਸੀ, ਪੁਲਿਸ ਨੂੰ ਪੂਰਾ ਸ਼ੱਕ ਸੀ ਕਿ ਜਾਂ ਤਾਂ ਇਸ ਬੰਦੇ ਨੇ ਕੁਝ ਗਲਤ ਕੀਤਾ ਆ ਤੇ ਜਾਂ ਫਿਰ ਉਸ ਦੀ ਮਾਂ ਨੇ ਕੁਝ ਗਲਤ ਕੀਤਾ ਆ। ਤੇ ਫਿਰ ਜਦੋਂ ਸੋਨੂ ਰਾਜਪੂਤ ਦੀ ਸਰਵਿਸ ਹੁੰਦੀ ਆ, ਉਹਦੇ ਪਟਾ ਚੜ੍ਹਦਾ ਆ ਤਾਂ ਉਹ ਸਾਰਾ ਕੁਝ ਸੱਚ ਦੱਸ ਦਿੰਦਾ ਆ ਕਿ ਹਾਂ, ਉਹਦੀ ਮਾਂ ਅੰਜੂ ਨੇ ਸਾਰਾ ਕੁਝ ਕੀਤਾ ਹੈ। ਫਿਰ ਪੁਲਿਸ ਅੰਜੂ ਨੂੰ ਵੀ ਚੱਕ ਕੇ ਥਾਣੇ ਲੈ ਆਉਂਦੀ ਹੈ ਤੇ ਉੱਥੇ ਅੰਜੂ ਮੰਨ ਵੀ ਜਾਂਦੀ ਹੈ ਕਿ ਹਾਂ, ਇਹ ਕਤਲ ਮੈਂ ਕੀਤਾ ਆ, ਪਰ ਕੀਤਾ ਆ ਮੈਂ ਸੋਨੂ ਰਾਜਪੂਤ ਕਰਕੇ, ਕਿਉਂਕਿ ਮੇਰੀ ਧੀ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਤੇ ਦੂਜੇ ਪਾਸੇ ਮੈਂ ਵੀ ਇਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਸੀ। ਇਸ ਬੰਦੇ ਨੇ ਪਹਿਲਾਂ ਮੈਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਤੇ ਫਿਰ ਮੇਰੇ ਘਰ ਦੇ ਵਿੱਚ ਆ ਕੇ ਹੀ ਮੇਰੀ ਧੀ ਨੂੰ ਵੀ ਆਪਣੇ ਜਾਲ ਦੇ ਵਿੱਚ ਫਸਾਇਆ, ਤੇ ਮੈਂ ਇਹਦੇ ਪਿੱਛੇ ਇੰਨੀ ਜ਼ਿਆਦਾ ਪਾਗਲ ਹੋ ਗਈ ਕਿ ਮੈਂ ਆਪਣੇ ਹੱਥੀਂ ਹੀ ਆਪਣੀ ਧੀ ਨੂੰ ਮਾਰ ਬੈਠੀ। ਫਿਰ ਇਹਨਾਂ ਦੋਨਾਂ ਦੇ ਉੱਤੇ ਹੀ ਮੁਕੱਦਮਾ ਚੱਲਦਾ ਤੇ ਦੋਨਾਂ ਨੂੰ ਹੀ ਵੀਹ ਵੀਹ ਸਾਲ ਕੈਦ ਦੀ ਸਜ਼ਾ ਹੁੰਦੀ ਹੈ। ਤੁਸੀਂ ਇਹ ਦੇਖੋ ਕਿ ਇੱਕ ਔਰਤ ਹਵਸ ਦੇ ਵਿੱਚ ਇੰਨੀ ਜ਼ਿਆਦਾ ਅੰਨੀ ਹੋ ਗਈ ਕਿ ਉਹਨੇ ਆਪਣੇ ਹੱਥੀਂ ਆਪਣੀ ਹੀ ਧੀ ਨੂੰ ਮਾਰ ਮੁਕਾਇਆ, ਤੇ ਦੂਜੇ ਪਾਸੇ ਉਹਦੀ ਧੀ ਦੇ ਮਨ ਦੇ ਵਿੱਚ ਇਹੀ ਲਾਲਚ ਸੀ ਕਿ ਮੇਰਾ ਵਧੀਆ ਘਰ ਦੇ ਵਿੱਚ ਵਿਆਹ ਹੋ ਜੂ ਤੇ ਮੈਂ ਇਹਦੇ ਨਾਲ ਵਿਆਹ ਕਰਾ ਕੇ ਦੁਬਈ ਚਲੀ ਜਾਊਂਗੀ। ਲਾਲਚ ਦੋਨਾਂ ਮਾਵਾਂ ਧੀਆਂ ਨੂੰ ਇਹੀ ਸੀ ਕਿ ਅਸੀਂ ਇਹਦੇ ਨਾਲ ਵਿਆਹ ਕਰਾ ਕੇ ਦੁਬਈ ਚਲੀਆਂ ਜਾਵਾਂਗੀਆਂ। ਦੋ ਮਿੰਟ ਦੇ ਸਵਾਦ ਪਿੱਛੇ ਉਹ ਸੋਨੂ ਰਾਜਪੂਤ ਦੁਬਈ ਛੱਡ ਕੇ ਇੱਥੇ ਆ ਗਿਆ ਤੇ ਫਿਰ ਇੱਥੇ ਜੋਗਾ ਹੀ ਰਹਿ ਗਿਆ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾਉਣ ਦਾ ਮਕਸਦ ਸਾਡਾ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਅਵੇਅਰ ਕਰਨਾ ਆ ਕਿ ਸਾਡੇ ਆਲੇ ਦੁਆਲੇ ਸਾਡੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।